ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਤੇ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਨਗਰ ਪੰਚਾਇਤ ਘੱਗਾ ਦੀ। ਅੱਜ ਚੋਣ ਹੋਈ ਹੈ ਜਿਹੜੀ ਕਿ ਸਰਬਸੰਮਤੀ ਦੇ ਨਾਲ ਹੋਈ ਅਤੇ ਜਿਸ ਦੇ ਵਿੱਚ ਕੁੱਲ ਤੇਰਾਂ ਕੌਂਸਲਰਾਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਮਿੱਠੂ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ, ਸ਼ਕਤੀ ਗੋਇਲ ਨੂੰ ਸੀਨੀਅਰ ਮੀਤ ਪ੍ਰਧਾਨ, ਜਦਕਿ ਜਸਵੰਤ ਸਿੰਘ ਜੱਸਾ ਨੂੰ ਮੀਤ ਪ੍ਰਧਾਨ ਚੁਣਿਆ ਗਿਆ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਦੇ ਉੱਤੇ ਕੈਬਨਿਟ ਮੰਤਰੀ ਹਰਜੀਤ ਸਿੰਘ ਮੁੰਡੀਆਂ ਅਤੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਦੇ ਵੱਲੋਂ ਵੀ ਨਵੇਂ ਚੁਣੇ ਗਏ ਅਹੁਦੇਦਾਰਾਂ ਨੂੰ ਆਸ਼ੀਰਵਾਦ ਦਿੰਦਿਆਂ ਇਮਾਨਦਾਰੀ ਦੇ ਨਾਲ ਕਸਬਾ ਘੱਗਾ ਦੇ ਵਿਕਾਸ ਕੰਮ ਕਰਨ ਦੇ ਲਈ ਕਿਹਾ। ਇਸ ਮੌਕੇ ਤੇ ਬੋਲਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਅੱਜ ਨਗਰ ਨਗਰ ਕੌਂਸਲ ਘੱਗਾ ਵਿਖੇ ਪਹੁੰਚੇ ਹਾਂ। ਸੋ ਸਾਰੇ ਕੌਂਸਲਰ, ਜਿੱਤੇ ਹੋਏ ਕੌਂਸਲਰ ਸਾਹਿਬਾਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਹਾਜ਼ਰੀ ਲਗਾਈ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਤੇ ਨਾਲ ਹੀ ਬੇਨਤੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਮੈਂ ਬੇਨਤੀ ਲਗਾਈ ਕਿ ਜਿਹੜੀ ਸੇਵਾ ਮਿਲੀ ਹੈ, ਪਰਮਾਤਮਾ ਵੱਲੋਂ ਸੇਵਾ ਮਿਲੀ ਹੈ, ਤੇ ਆਪਣਾ ਸ਼ਹਿਰ ਦੀ ਜਿਹੜੀ ਸੇਵਾਦਾਰ ਬਣ ਕੇ ਆਪਣੇ ਵਾਰਡਾਂ ਨੂੰ, ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਰੰਗਲਾ ਪੰਜਾਬ ਬਣਾਉਣਾ, ਤੇ ਜਿਹੜੇ ਨਵੇਂ ਬਣੇ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਲਗਾਈ ਹੈ ਕਿ ਪੂਰੀ ਇਮਾਨਦਾਰੀ ਨਾਲ ਸਾਰੇ ਵਾਰਡ ਦੀ ਸੇਵਾ ਕਰਨੀ ਹੈ। ਇਹ ਨਹੀਂ ਸੋਚਣਾ ਕਿ ਵਿਰੋਧੀ ਧਿਰ ਦਾ ਜਾਂ ਫਲਾਨੇ ਪਾਸੇ ਦਾ ਇਹਨਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਤੁਸੀਂ ਸਾਰਿਆਂ ਦੇ ਨੁਮਾਇੰਦੇ ਹੋ, ਸਾਰਿਆਂ ਨੇ ਤੁਹਾਡਾ ਸਾਥ ਦਿੱਤਾ ਤੇ ਨਿਮਾਣੇ ਬਣ ਕੇ ਪੂਰੇ ਨਿਮਰਤਾ ਸਹਿਤ ਦਫ਼ਤਰਾਂ ਦੇ ਵਿੱਚ ਹਰ ਇੱਕ ਦਾ ਜਿਹੜਾ ਕੋਈ ਵੀ ਆਵੇ ਉਹਦਾ ਕੰਮ ਕਰਨਾ। ਸੋ ਮੁਬਾਰਕਬਾਦ ਦਿੱਤੀ ਗਈ ਹੈ ਤੇ ਨਵੇਂ ਚੁਣੇ ਜਿਹੜੇ ਪ੍ਰਧਾਨ ਜੀ ਸ੍ਰੀ ਮਿੱਠੂ ਸਿੰਘ ਜੀ ਪ੍ਰਧਾਨ ਬਣੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸ੍ਰੀ ਸ਼ਕਤੀ ਗੋਇਲ ਸੀਨੀਅਰ ਮੀਤ ਪ੍ਰਧਾਨ ਬਣੇ, ਸ੍ਰੀ ਜਸਵੰਤ ਸਿੰਘ ਜੀ ਵਾਈਸ ਪ੍ਰਧਾਨ ਬਣੇ, ਇਹਨਾਂ ਨੂੰ ਤਿੰਨਾਂ ਨੂੰ ਤੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਨਵੇਂ ਬਣੇ ਪ੍ਰਧਾਨ ਸਾਹਿਬਾਨਾਂ ਨੂੰ ਬੇਨਤੀ ਲਗਾਈ ਹੈ ਕਿ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਚੱਲਣਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨਾਂ ਨੂੰ ਨਾਲ ਰਹਿ ਕੇ ਹਰ ਇੱਕ ਦਾ ਕੰਮ ਜਿਹੜਾ ਪੂਰੇ ਸ਼ਹਿਰ ਦਾ ਕੰਮ ਕਰਾਉਣਾ। ਕਿਉਂਕਿ ਮੇਰੇ ਨਾਲ ਅੱਜ ਰਣਜੋਤ ਸਿੰਘ ਹਡਾਣਾ ਜੀ ਜੋ ਪਟਿਆਲਾ ਸ਼ਹਿਰ ਦੇ ਸੈਕਟਰੀ ਸਾਹਿਬਾਨ ਨੇ, ਸਾਡੇ ਐਮ ਐਲ ਏ ਸਾਹਿਬਾਨ ਕੁਲਵੰਤ ਸਿੰਘ ਜੀ ਜੋ ਪੂਰੇ ਇਮਾਨਦਾਰੀ ਨਾਲ ਨਿਮਾਣੇ ਬਣ ਕੇ ਜਿਹੜੀ ਇਹ ਚੋਣ ਕਰਾਈ ਹੈ। ਸੋ ਇਸੇ ਤਰ੍ਹਾਂ ਹੀ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਅੱਜ ਮੈਂ ਸਾਰੇ ਘੱਗਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਹਨਾਂ ਨੇ ਪੂਰਾ ਸਾਥ ਦਿੱਤਾ ਤੇ ਪੂਰਾ ਇਮਾਨਦਾਰੀ ਨਾਲ ਜਿਹੜੀ ਇਲੈਕਸ਼ਨ ਕਰਾਈ ਹੈ ਤੇ ਆਉਣ ਵਾਲੇ ਟਾਈਮ ਤੇ ਵੀ ਇਮਾਨਦਾਰੀ ਨਾਲ ਸ਼ਹਿਰ ਦੀ ਸੇਵਾ ਕਰਨਗੇ।
ਅੱਜ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਸਾਡੇ ਚੇਅਰਮੈਨ ਸਾਹਿਬ ਅਰਨਜੋਤ ਸਿੰਘ ਹਡਾਣਾ ਜੀ ਔਰ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ, ਅੱਜ ਨਗਰ ਕੌਂਸਲ ਦੀ ਸਹੁੰ ਚੁੱਕ ਸਮਾਗਮ ਸੀਗਾ ਔਰ ਉਹਦੇ ਵਿੱਚ ਚੋਣ ਵੀ ਜਿਹੜੀ ਉਹ ਕੀਤੀ ਜਾਣੀ ਸੀ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਅੱਜ ਧੰਨਵਾਦ ਕਰਦਾ।
ਔਰ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਉਹ ਚੋਣ ਹੋਈ ਔਰ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰਾਂ ਨੂੰ ਜਿਹੜੀਆਂ ਇਹ ਜ਼ਿੰਮੇਵਾਰੀਆਂ ਜੋ ਦਿੱਤੀਆਂ ਗਈਆਂ ਨੇ, ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ। ਔਰ ਉੱਥੇ ਹੀ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਤੇ ਮੀਤ ਪ੍ਰਧਾਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਜਿੱਦਾਂ ਮੰਤਰੀ ਸਾਹਿਬ ਨੇ ਕਿਹਾ ਕਿ ਸਾਰੇ ਕੌਂਸਲਰ ਨੇ ਜਿਹੜੇ ਸਾਰੇ ਐਮ ਸੀ ਸਾਹਿਬਾਨ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਔਰ ਘੱਗੇ ਦੀ ਡਿਵੈਲਪਮੈਂਟ ਨੂੰ ਆ ਜਿਹੜੀ ਉਹ ਉਹ ਪ੍ਰਾਇਓਰਟੀ ਦੇਣੀ ਔਰ ਦਫ਼ਤਰ ਦੇ ਵਿੱਚ ਆ ਕੇ ਬੈਠ ਕੇ ਕਿਸੇ ਦਾ ਪੱਖ ਨਹੀਂ ਲੈਣਾ, ਤੇਰ ਮੇਰ ਨਹੀਂ ਕਰੀ ਕਰਨੀ। ਜਿੱਦਾਂ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜਦੋਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਸਭ ਦਾ ਮੁੱਖ ਮੰਤਰੀ ਹਾਂ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਤਾਂ ਇਸੇ ਤਰ੍ਹਾਂ ਹੀ ਜਿਹੜੇ ਅੱਜ ਚੋਣ ਕੀਤੀ ਗਈ ਹੈ ਘੱਗੇ ਦੀ, ਸੋ ਪ੍ਰਧਾਨ ਜੀ ਨੂੰ ਵੀ ਇੱਦਾਂ ਹੀ ਚਾਹੀਦਾ ਕਿ ਪੱਖਪਾਤ ਤੋਂ ਬਿਨਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਡਿਵੈਲਪਮੈਂਟ ਕਰਨੀ ਔਰ ਸਭ ਦੀ ਸੁਣਵਾਈ ਕਰਨੀ। ਸੋ ਮੈਂ ਦਿਲੋਂ ਮੁਬਾਰਕਬਾਦ ਦਿੰਦਾ ਤੇ ਵਧਾਈਆਂ ਦਿੰਦਾ। ਔਰ ਸ਼ਕਤੀ ਗੋਇਲ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ, ਜਸਵੰਤ ਸਿੰਘ ਜੱਸਾ ਜੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ।
ਜਿਹੜੀ ਇਹ ਚੋਣ ਕਰਾਈ ਗਈ ਹੈਗੀ ਆ, ਇਹ ਚੋਣ ਦੇ ਵਿੱਚ ਜਿੰਨੇ ਵੀ ਸਾਰੇ ਮੈਂਬਰ ਸਾਹਿਬਾਨ ਹਾਜ਼ਰ ਆਏ ਨੇ, ਨਾਲ ਹੀ ਐਮ ਐਲ ਏ ਸਾਹਿਬ ਵੀ ਹਾਜ਼ਰ ਆਏ ਸੀਗੇ ਅਤੇ ਇਹਨਾਂ ਦੇ ਵਿੱਚ ਜਿਹੜੇ ਸਰਬਸੰਮਤੀ ਨਾਲ ਜਿਹੜੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਮਿਸਟਰ ਮਿੱਠੂ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈਗਾ ਅਤੇ ਸ਼ਕਤੀ ਗੋਇਲ ਜੀ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਇਸ ਦੇ ਨਾਲ ਹੀ ਜਸਵੰਤ ਸਿੰਘ ਜੱਸਾ ਨੂੰ ਵਾਈਸ ਪ੍ਰੈਜ਼ੀਡੈਂਟ ਚੁਣਿਆ ਗਿਆ ਹੈਗਾ ਅਤੇ ਇਹ ਸਾਰੀ ਜਿਹੜੀ ਹੈਗੀ ਆ ਸਰਬਸੰਮਤੀ ਨਾਲ ਹੀ ਚੋਣ ਚੁਣੀ ਗਈ ਹੋਈ ਆ।
ਸੋ ਸਾਰੇ ਮੈਂ ਇਹਨਾਂ ਨੂੰ ਪ੍ਰਧਾਨਾਂ, ਐਮ ਸੀ ਐਮ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਇਹ ਤਨਦੇਹੀ ਨਾਲ ਨਿਭਾਉਣਗੇ ਔਰ ਘੱਗਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਹੋਰ ਤੇਜ਼।
ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਦਲ ਦਾ ਬਾਰ-ਬਾਰ ਜਾਣਾ, ਪਰਮਿੰਦਰ ਸਿੰਘ ਢੀਂਡਸਾ ਦਾ ਇਸ ਮੁੱਦੇ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬਾਰ-ਬਾਰ ਉਹੀ ਮੁੱਦੇ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਦਲ ਜਾ ਰਿਹਾ, ਇਸ ਨੂੰ ਕੀ ਸਮਝਿਆ ਜਾਵੇ। ਢੀਂਡਸਾ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਅਕਾਲੀ ਦਲ ਜਿਹੜਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਤੇ ਦਬਾਅ ਬਣਾਉਣਾ ਚਾਹੁੰਦਾ ਹੈ। ਪਰਮਿੰਦਰ ਢੀਂਡਸਾ ਨੇ ਐਸਜੀਪੀਸੀ ਦੇ ਉੱਤੇ ਵੀ ਵੱਡੇ ਸਵਾਲ ਚੁੱਕੇ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਫੈਸਲੇ ਦੇ ਉੱਤੇ ਵੀ ਪਰਮਿੰਦਰ ਸਿੰਘ ਢੀਂਡਸਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਚਾਪਲੂਸ ਬੰਦੇ ਰਹਿ ਗਏ ਨੇ, ਜੋ ਆਪਣੀ ਮਰਜ਼ੀ ਦੇ ਨਾਲ ਹੀ ਫੈਸਲਾ ਦਿੰਦੇ ਨੇ। ਇਸ ਮੌਕੇ ਤੇ ਬੋਲਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਕੋ ਮੈਨੂੰ ਬੜੀ ਹੈਰਾਨੀ ਆਉਂਦੀ ਹੈ ਇਸ ਗੱਲ ਤੇ ਵੀ ਦੁਬਾਰੇ ਦੁਬਾਰੇ ਉਹੀ ਮੁੱਦੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾਣ ਦਾ ਕੀ ਮਤਲਬ ਹੈ? ਜਾਂ ਤਾਂ ਇਹ ਆਪਦੇ ਵਫਦ ਰਾਹੀਂ ਦਬਾਅ ਪਾਉਣਾ ਚਾਹੁੰਦੇ ਆ। ਤੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜੋ ਸਿੰਘ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਬੜਾ ਸਪਸ਼ਟ ਕਹਿਤਾ ਵੀ ਇਨ ਬਿਨ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਲਾਗੂ ਕਰਨਾ ਚਾਹੀਦਾ। ਤੇ ਦੂਜੀ ਗੱਲ, ਜਿਹੜਾ ਇਹ ਬਹਾਨਾ ਬਣਾ ਰਹੇ ਨੇ ਵੀ ਜੀ ਇਹ ਚ ਕਾਨੂੰਨੀ ਅੜਚਨਾਂ ਨੇ, ਉਹ ਸਭ ਝੂਠ ਹੈ ਕਿਉਂਕਿ ਜਦ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੋ ਸਕਦਾ ਹੈ, ਐਸਜੀਪੀਸੀ ਦਾ ਮੈਂਬਰ ਕੈਬਨਿਟ ਮਿਨਿਸਟਰ ਬਣ ਸਕਦਾ ਹੈ, ਤਾਂ ਫਿਰ ਅਕਾਲ ਤਖਤ ਸਾਹਿਬ ਤੋਂ ਪਿਛਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਟਿਕਟਾਂ ਵੰਡੀਆਂ ਜਾ ਸਕਦੀਆਂ।
ਜੀ।
ਇਹ ਤਾਂ ਬਹੁਤ ਛੋਟੀ ਗੱਲ ਹੈ। ਜਿਹੜੀ ਕਮੇਟੀ ਬਣਾਈ ਜਾਂ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਹਦਾਇਤ ਦਿੱਤੀ, ਇਹਦਾ ਕੋਈ ਇਹਦਾ ਕੋਈ ਮਾਇਨੇ ਨਹੀਂ ਹੈਗੇ। ਸੋ ਇਹ ਸਿਰਫ ਬਹਾਨਾ ਬਣਾ ਰਹੇ ਨੇ। ਇਹ ਦੋਨੇ ਮੁੱਦਿਆਂ ਤੋਂ ਇਹ ਭੱਜਣਾ ਚਾਹੁੰਦੇ ਨੇ। ਖਾਸ ਤੌਰ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਬਣਾਈ ਅਕਾਲ ਤਖਤ ਸਾਹਿਬ, ਉਹਨੂੰ ਇਹ ਮਾਨਤਾ ਨਹੀਂ ਦੇਣਾ ਚਾਹੁੰਦੇ। ਇਹਨਾਂ ਦਾ ਇਹ ਵੀ ਇਹ ਜਿਹੜਾ ਹੈ, ਜੇ ਸਹੀ ਢੰਗ ਨਾਲ ਭਰਤੀ ਹੁੰਦੀ ਹੈ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰੇ ਪ੍ਰਧਾਨ ਨਹੀਂ ਬਣ ਸਕਦੇ, ਲੋਕਾਂ ਨੇ ਨਹੀਂ ਪ੍ਰਵਾਨ ਕਰਨਾ। ਸੋ ਉਸ ਗੱਲ ਤੋਂ ਡਰਦੇ ਮਾਰੇ ਇਹ ਸਾਰਾ ਕੁਝ ਕਰ ਰਹੇ।
ਪਰ ਅੱਜ ਮੀਟਿੰਗ ਵੀ ਬੁਲਾਈ ਹੈ ਜੀ ਅਸਤੀਫੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ।
ਉਹ ਤਾਂ ਉਹਨਾਂ ਦਾ ਜਿਵੇਂ ਚਾਹਣਗੇ ਉਵੇਂ ਕਰਨਗੇ। ਉਹਨਾਂ ਦੇ ਜਿਹੜੇ ਚਾਪਲੂਸ ਬੰਦੇ ਨੇ ਉਹੀ ਰਹਿ ਗਏ ਨਾਲ ਹੁਣ।
ਜੀ।
ਉਹ ਉਹਨਾਂ ਦੀ ਵਰਕਿੰਗ ਕਮੇਟੀ ਹੈ, ਉਹ ਤਾਂ ਜਿਵੇਂ ਉਹ ਕਹਿਣਗੇ ਉਵੇਂ ਕਰਾ ਲੈਣਗੇ। ਜੇ ਮਨਜ਼ੂਰ ਕਰਾਉਣਾ ਹੋਇਆ ਮਨਜ਼ੂਰ ਕਰਾ ਲੈਣਗੇ, ਜੇ ਇਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਮਨਜ਼ੂਰ, ਉਹ ਨਹੀਂ ਕਰਾ ਲੈਣਗੇ। ਸੋ ਉਹਨਾਂ ਨੇ ਤਾਂ ਆਪਦੀ ਮਰਜ਼ੀ ਨਾਲ ਹੀ ਉਹ ਕਰਨਾ ਹੈਗਾ।
ਇੱਕ ਅੰਮ੍ਰਿਤਪਾਲ ਨੂੰ ਲੈ ਕੇ ਜੀ ਯੂਆਪਾ ਲਾਇਆ ਗਿਆ, ਕਿਸ ਤਰ੍ਹਾਂ?
ਦੇਖੋ, ਬੜਾ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ। ਕਾਨੂੰਨ ਸਾਰੇ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ। ਜੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੁਝ ਗਲਤ ਕੀਤਾ ਤਾਂ ਦੇਸ਼ ਦਾ ਕਾਨੂੰਨ ਦੇਖੂਗਾ, ਕਾਨੂੰਨ ਦੇ ਤਹਿਤ ਕਾਰਵਾਈ।
ਜੀ।
ਜਿਹੜਾ ਯੂਆਪਾ ਦਾ ਕਾਨੂੰਨ ਹੈ ਉਹ ਇਸ ਕਰਕੇ ਲੱਗਦਾ ਹੈ ਵੀ ਬਹੁਤ ਗੰਭੀਰ ਮੁੱਦਿਆਂ ਤੇ ਜਿਹੜੇ ਦੇਸ਼ ਧਰੋਹ ਦੇ ਹੋਣ ਕੇਸ, ਤੇ ਦੁਬਾਰੇ ਦੁਬਾਰੇ ਯੂਆਪਾ ਲਾਉਣ ਦਾ ਮਤਲਬ ਇਹ ਹੈ ਵੀ ਇਹ ਚਾਹੁੰਦੇ ਨੇ ਵੀ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਉਣ, ਕਿਉਂਕਿ ਇੱਕ ਸਾਲ ਜਦ ਬੀਤਦਾ, ਇੱਕ ਸਾਲ ਤੋਂ ਬਾਅਦ ਤੁਸੀਂ ਬਿਨਾਂ ਕੇਸ ਜਿਹੜਾ ਕੋਰਟ 'ਚ ਘਰੇ ਨਹੀਂ ਰੱਖ ਸਕਦੇ ਕਿਸੇ ਨੂੰ ਜੇਲ੍ਹ 'ਚ। ਹੁਣ ਜਦ ਇੱਕ ਸਾਲ ਬੀਤ ਗਿਆ, ਉਸ ਤੋਂ ਬਾਅਦ ਨਵਾਂ ਕੇਸ ਕਰਤਾ ਪਿਛਲੀ ਵਾਰੀ, ਹੁਣ ਇੱਕ ਸਾਲ ਹੋਰ ਲੰਘ ਗਿਆ ਤਾਂ ਇੱਕ ਤੀਜਾ ਕੇਸ ਹੁਣ ਨਵਾਂ ਕਰਤਾ। ਸੋ ਇਹ ਸਿਰਫ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਮੈਂ ਸਮਝਦਾਗਾ ਸਾਡੀ ਕੋਈ ਅੰਮ੍ਰਿਤਪਾਲ ਨਾਲ ਕੋਈ ਇਹ ਨਹੀਂ ਹੈਗਾ ਵੀ ਅਸੀਂ ਉਹਦਾ ਪੱਖ ਪੂਰ ਰਹੇ ਹਾਂ, ਪਰ ਇੱਕ ਜਿਹੜਾ ਸੱਚ ਦੀ ਗੱਲ ਹੁੰਦੀ ਹੈ, ਜੇ ਉਹਨੇ ਕੋਈ ਗਲਤ ਕੀਤਾ ਉਹਨੂੰ ਕਾਨੂੰਨ ਤਹਿਤ ਕਾਨੂੰਨ ਦੇਖੇਗਾ, ਕੋਰਟ ਦੇਖਣਗੇ ਵੀ ਕੀ ਕਾਰਵਾਈ ਕਰਨੀ ਹੈ। ਤੁਸੀਂ ਉਹਨੂੰ ਧੱਕੇ ਨਾਲ ਅੰਦਰ ਰੱਖ ਰਹੇ ਹੋ, ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਬਿਲਕੁਲ ਹਨਨ ਹੈ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਅਸਲ ਸਿੱਖ ਵਿਰੋਧੀ ਚਿਹਰਾ ਹੈ ਉਹ ਇਹ ਫੈਸਲਿਆਂ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਆ ਰਿਹਾ।
ਗੱਲ ਖਨੌਰੀ ਬਾਰਡਰ ਦੀ ਕਰ ਲੈਂਦੇ ਹਾਂ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਤਕਰੀਬਨ ਪੰਤਾਲੀ ਦਿਨਾਂ ਤੋਂ ਵਧੇਰਾ ਜਗਜੀਤ ਸਿੰਘ ਡੱਲੇਵਾਲ ਦਾ ਭੁੱਖ ਹੜਤਾਲ ਚੱਲ ਰਿਹਾ ਹੈ। ਇਸ ਦੌਰਾਨ ਉਹਨਾਂ ਦੀ ਸਿਹਤ ਵੀ ਲਗਾਤਾਰ ਵਿਗੜ ਰਹੀ ਹੈ ਤੇ ਅੱਜ ਖਨੌਰੀ ਬਾਰਡਰ ਦੇ ਉੱਤੇ ਸਿਹਤ ਵਿਭਾਗ ਦੀ ਉੱਚ ਪੱਧਰੀ ਮੈਡੀਕਲ ਟੀਮ ਪਹੁੰਚੀ, ਜਿਸ ਦੇ ਚੱਲਦਿਆਂ ਜਗਜੀਤ ਸਿੰਘ ਡੱਲੇਵਾਲ ਦੇ ਖੂਨ ਦੇ ਸੈਂਪਲ ਵੀ ਲਏ ਗਏ ਅਤੇ ਉਹਨਾਂ ਦਾ ਅਲਟਰਾਸਾਊਂਡ ਵੀ ਕੀਤਾ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੰਬੰਧੀ ਤਾਜ਼ਾ ਅਪਡੇਟ ਦਿੰਦਿਆਂ ਡਾਕਟਰ ਹਤਿੰਦਰ ਕੌਰ ਨੇ ਕੀ ਕੁਝ ਦੱਸਿਆ, ਆਓ ਜਾਣਦੇ ਹਾਂ।
ਅੱਜ ਇੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅ, ਜਿਹੜੇ ਹੰਗਰ ਸਟ੍ਰਾਈਕ ਤੇ ਹੈ, ਉਹਨਾਂ ਨੂੰ ਅੱਜ ਐਗਜ਼ਾਮਿਨ ਕਰਨ ਲਈ ਇੱਕ ਮੈਡੀਕਲ ਬੋਰਡ ਜਿਹੜਾ ਰਜਿੰਦਰਾ ਹਸਪੀਟਲ ਪਟਿਆਲੇ ਦਾ, ਜਿਹਦੇ ਵਿੱਚ ਡਾਕਟਰ ਸਾਡੇ ਕਾਰਡੀਓਲੋਜਿਸਟ ਵੀ ਹੈ, ਯੂਰੋਲੋਜਿਸਟ ਵੀ ਹੈ, neurosurgeon, medical specialist, anaesthetist, orthopaedician, surgeon, ਸਾਰੇ ਉਹਨਾਂ ਨੇ ਉਹਨਾਂ ਦਾ ਚੈਕਿੰਗ ਕੀਤੀ। ਉਹਨਾਂ ਦਾ ਬਲੱਡ ਸੈਂਪਲ ਵੀ ਲਿਆ ਗਿਆ ਅਤੇ ਨਾਲ ਹੀ ਉਹਨਾਂ ਦਾ ਅਲਟਰਾਸਾਊਂਡ ਵੀ ਕੀਤਾ ਗਿਆ, ਪੇਟ ਦਾ ਔਰ ਹਾਰਟ ਦਾ ਅਲਟਰਾਸਾਊਂਡ ਕੀਤਾ ਗਿਆ। ਅੱਜ ਸਾਡੇ ਜਿਹੜੇ ਵਰਦੀ Principal Secretary Health and Family Welfare Shri Kumar Rahul ji, ਉਹ ਵੀ ਆਏ। ਡੀਸੀ ਮੈਡਮ ਵੀ ਇੱਥੇ ਹੀ ਸੀਗੇ, ਡੀਸੀ ਮੈਡਮ ਵੀ, ਐਸਐਸਪੀ ਸਾਹਿਬ ਵੀ, ਔਰ ਅਸੀਂ ਸਾਰਿਆਂ ਨੇ ਅੱਜ ਉਹਨਾਂ ਡੱਲੇਵਾਲ ਸਾਹਿਬ ਜੀ ਨਾਲ ਅਸੀਂ ਮੁਲਾਕਾਤ ਵੀ ਕੀਤੀ। ਔਰ ਇਹ ਜਿਹੜੀ ਰਿਪੋਰਟ ਹੈਗੀ ਹੈ ਐਗਜ਼ਾਮੀਨੇਸ਼ਨ ਦੀ, ਇਹ ਅੱਜ ਤਿਆਰ ਹੋ ਜਾਏਗੀ ਔਰ ਜੋ ਟੈਸਟ ਰਿਪੋਰਟਸ ਹੈ ਬਲੱਡ ਦੀਆਂ, ਉਹ ਕੱਲ੍ਹ ਤੱਕ ਆ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਰਦਰ ਮੈਡੀਕਲ ਮੈਨੇਜਮੈਂਟ ਹੈ, ਉਹ ਪਲਾਨ ਕੀਤੀ ਜਾਏਗੀ।
ਸੋ ਕਿਸਾਨ ਜਥੇਬੰਦੀਆਂ ਦੇ ਵਿੱਚ ਮੁੜ ਏਕਤਾ ਹੁੰਦੀ ਨਜ਼ਰ ਆਵੇਗੀ। ਅੱਜ ਦੀ ਇਹ ਵੱਡੀ ਤੇ ਤਾਜ਼ਾ ਖਬਰ ਹੈ। ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਕਿਸਾਨੀ ਸ਼ਕਤੀ ਤਾਕਤਵਰ ਰੂਪ ਦੇ ਵਿੱਚ ਇੱਕ ਵਾਰ ਫੇਰ ਤੋਂ ਉੱਭਰਦੀ ਹੋਈ ਨਜ਼ਰ ਆਵੇਗੀ। ਇਸ ਦੇ ਉੱਤੇ ਮੋਗਾ ਕਿਸਾਨ ਮਹਾਪੰਚਾਇਤ ਦੇ ਵਿੱਚ ਕਦਮ ਚੱਕੇ ਗਏ ਨੇ। ਮੌਕਾ ਸੀ ਕਿਸਾਨਾਂ ਨੂੰ ਲਾਮਬੰਦ ਕਰਨ ਦਾ। ਅੱਜ ਵੱਡੀ ਮਹਾਪੰਚਾਇਤ ਕਿਸਾਨਾਂ ਦੀ ਮੋਗੇ ਦੇ ਵਿੱਚ ਹੋਈ। ਤਮਾਮ ਸੀਨੀਅਰ ਲੀਡਰਸ਼ਿਪ ਮੰਚ ਦੇ ਉੱਤੇ ਹਾਜ਼ਰ ਸੀ। ਉਡੀਕ ਹਰ ਪਾਸੇ ਤੋਂ ਸੀ, ਗੱਲ ਏਕਤਾ ਦੀ ਹੋਵੇ। ਖਨੌਰੀ ਅਤੇ ਸ਼ੰਭੂ ਤੇ ਬੈਠੇ ਕਿਸਾਨ ਜਿਵੇਂ ਉਸ ਸੁਨੇਹੇ ਨੂੰ ਸੁਣਨ ਦੇ ਲਈ ਬੇਤਾਬ ਵੀ ਹੋਣ, ਜਿਸ ਸੁਨੇਹੇ ਨੇ ਨਾ ਸਿਰਫ ਏਕਤਾ ਦਾ ਮੁੱਢ ਬੰਨ੍ਹਣਾ ਸੀ, ਸਗੋਂ ਕਿਸਾਨਾਂ ਦੀ ਤਾਕਤ ਨੂੰ ਮੁੜ ਇਕੱਠਾ ਵੀ ਕਰਨਾ ਸੀ। ਤਾਂ ਮੰਚ ਤੋਂ ਉਡੀਕੇ ਜਾ ਰਹੇ ਐਲਾਨ ਦਾ ਸਮਾਂ ਵੀ ਆਇਆ ਅਤੇ ਏਕਤਾ ਦੇ ਵੱਲ ਕਦਮ ਵਧਾਉਂਦੇ ਹੋਏ ਛੇ ਮੈਂਬਰੀ ਵਫਦ ਦਾ ਐਲਾਨ ਕਰ ਦਿੱਤਾ ਗਿਆ। ਇਹ ਵਫਦ ਆਪਣੇ ਸੰਘਰਸ਼ੀ ਸਾਥੀਆਂ ਦੇ ਨਾਲ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਹੋਰਨਾਂ ਕਿਸਾਨਾਂ ਦੇ ਨਾਲ ਜੋ ਲਗਾਤਾਰ ਇਹਨਾਂ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰੇਗਾ। ਮੌਕਾ ਵੱਡਾ ਸੀ, ਲਿਹਾਜ਼ਾ ਫੈਸਲਾ ਵੀ ਵੱਡਾ ਹੀ ਹੋਣਾ ਸੀ। ਕਿਸਾਨਾਂ ਦੀ ਆਵਾਜ਼ ਪੰਜਾਬ ਤੱਕ ਹੀ ਸੀਮਤ ਨਹੀਂ ਰਹੀ। ਯੂਪੀ ਦੇ ਵੀ ਵੱਡੇ ਕਿਸਾਨ ਆਗੂ ਰਕੇਸ਼ ਟਿਕੈਤ ਇਸ ਅੰਨਦਾਤੇ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਆਏ, ਉਹ ਵੀ ਅੱਜ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਏ। ਲੰਮੀ ਉਡੀਕ ਤੋਂ ਬਾਅਦ ਕਿਸਾਨਾਂ ਦੇ ਛੇ ਮੈਂਬਰੀ ਵਫਦ ਦੇ ਵੱਲੋਂ ਕੀਤੇ ਗਏ ਐਲਾਨ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਮੌਜੂਦ ਰਹਿਣਗੇ, ਜੋਗਿੰਦਰ ਸਿੰਘ ਉਗਰਾਹਾ ਹੋਣਗੇ, ਦਰਸ਼ਨਪਾਲ, ਯੁੱਧਵੀਰ ਸਿੰਘ, ਰਮਿੰਦਰ ਪਟਿਆਲਾ ਅਤੇ ਕ੍ਰਿਸ਼ਨਾ ਪ੍ਰਸਾਦ ਇਸ ਵਫਦ ਦੇ ਵਿੱਚ ਸ਼ਾਮਲ ਰਹਿਣਗੇ। ਐਸਕੇਐਮ ਪੂਰਨ ਆਸ ਹੇਠ ਇੱਕ ਸੌ ਇੱਕ ਮੈਂਬਰਾਂ ਦੇ ਜਥੇ ਦੇ ਨਾਲ ਦੋਸਤੀ ਦਾ ਹੱਥ ਵਧਾਉਣ ਜਾ ਰਿਹਾ ਹੈ ਤੇ ਉਮੀਦ ਇਹੀ ਹੈ ਕਿ ਦੂਜੇ ਪਾਸੇ ਤੋਂ ਵੀ ਇਸ ਅੱਗੇ ਕੀਤੇ ਗਏ ਹੱਥ ਨੂੰ ਮਜ਼ਬੂਤੀ ਦੇ ਨਾਲ ਜਿਹੜਾ ਉਹ ਫੜਿਆ ਜਾਊਗਾ ਤੇ ਅੰਦੋਲਨ ਨੂੰ ਇੱਕ ਨਵਾਂ ਜਿਹੜਾ ਇਤਿਹਾਸ ਹੈ ਉਹ ਸਿਰਜਣ ਦਿੱਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਕੱਲ ਕਿਸ ਤਰੀਕੇ ਦਾ ਮਾਹੌਲ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਦੇਖਣ ਨੂੰ ਮਿਲਦਾ। ਤਾਂ ਅੱਜ ਮਹਾਪੰਚਾਇਤ ਦੇ ਵਿੱਚ ਪਹੁੰਚੇ ਵੱਡੇ ਆਗੂਆਂ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ।
देखो, इस तरह की महापंचायतें जब दिल्ली का आंदोलन चला तो भारत सरकार महापंचायतें संयुक्त मोर्चे ने पूरे देश में की और अभी भी पूरे देश में महापंचायत होंगी।
तीन लाख करोड़ से ज्यादा हर साल कृषि उपज की इंपोर्ट यहाँ पर चल रही है। ये सिर्फ किसानों के मालों का दाम जो है गिराने के लिए सारी खेल सरकार और इसलिए हमें समझ लेना चाहिए, ये सरकार बॉर्डर पे हमारे किसानों के ऊपर ड्रोन के जरिए टीयर गैस को फेंका जाता है।
बगैर महापंचायत के सरकारें मानने की नहीं, ये पंचायतें करनी पड़ेगी। संयुक्त मोर्चे के पास में हमारे चालीस से ज़्यादा बड़े लीडर हैं, सब जगह पंचायतें करेंगे, अपनी बात कहेंगे। वैचारिक क्रांति से ही परिवर्तन आएगा। अभी जब से दिल्ली के आंदोलन हुए, चौबीस देशों में बाहर ट्रैक्टर मार्च हुए हैं, तो एक विचार हमारा जा रहा है और हम अपने प्रोग्राम करते रहेंगे।
इसका मतलब क्या है? हमारे देश के I P S officer Israel को भेजे जाते हैं। जिस तरीके का व्यवहार इजराइल पैलेस्टीनी लोगों के साथ करता है, उस तरीके का व्यवहार हमारे देश के किसानों के साथ पुलिस द्वारा ये यही हमने हर पहले
और संयुक्त मोर्चे ने यह भी निर्णय लिया है कि देश में आंदोलन कोई भी कर रहा है और आंदोलनकारी कोई भी है, हम उसकी मदद करेंगे।
टिकैत साहब, जो फैसला लिया गया है, कल जो मीटिंग की जा रही है और आप मांग पत्र देने
भी देखा है और आज भी ये देखते हैं, इस बात का हम विरोध करते हैं। इसलिए दोस्तों,
हमारी
जा रहे हो इकट्ठा होने के लिए,
ये यहां पर हमारे
छः छः
तो क्या लगता है उसके बारे में?
तमाम किसानों के, जहां पर भी देश के किसी भी कोने में अगर किसानों पे जुल्म होता है तो उसके खिलाफ संयुक्त किसान मोर्चा एकता से खड़ा है,
मेंबरी कमेटी है हमारी, वो कल वहाँ पे जाएगी, उन लोगों से भी बातचीत करेगी और हम चाहते हैं कि आपस में आगे प्रोग्राम किसी न किसी उस पर सहमति बने।
तो लगता है जब
ताकत से खड़ा है।
मंत्री ने कहा है कि जो सुप्रीम कोर्ट करे कहेगी हम उसके मुताबिक काम करेंगे।
और जो हमारे मांगे की है, जो प्रोग्राम हमारे कमेटी ने
संयुक्त किसान मोर्चा।
अभी ये नहीं, सुप्रीम कोर्ट के फैसले को वो पहले कैसे बता सकते हैं?
दिया है, उसी तरीके से देश के पूरे किसानों की हम एकता चाहते हैं।
सुप्रीम कोर्ट ने तो ये कहा है कि बातचीत करो और सुप्रीम कोर्ट नहीं फैसला देने की, क्योंकि कोर्ट में हमारा नहीं है, ये सरकार फैसला देगी एम एस पी गारंटी कानून का, सरकार कानून बनाएगी इस पे, कोर्ट नहीं कानून बनाएगा, ना हम कोर्ट में गए।
बहुत यहाँ पर हमारे राष्ट्रपति हमारी बात सुनने को तैयार नहीं है, लेकिन इस देश में जो सर्वोच्च न्यायालय है वो भी किसानों की सही बात सुनने को तैयार नहीं है। वो अपनी पिटीशन दाखिल करके लेता है, रोड खाली कराने के लिए पिटीशन दाखिल करके लेता है, लेकिन
टिकैत साहब, जैसे अलग अलग जत्थेबंदियां अलग बयान दे रही थी, आपका भी बयान आया था, आपने
नहीं नहीं, हमने कभी
किसानों का
स्पष्टीकरण दिया, आपने भी स्पष्टीकरण
ये नहीं कहा, हमने हमने
सरकार पर कोई
दिया।
कहा है कि हमने ये कहा है कि ये अभी आंदोलन punjab की धरती पे है, जब तक ये आंदोलन बाहर नहीं निकलेगा, जहां पे बीजेपी की सरकार है, जब तक आंदोलन वहां नहीं पहुंचेगा, जब तक इसका असर वहां पर नहीं पड़ेगा।
दबाव नहीं करता। जो कॉन्स्टिट्यूशनल अपना रोल जो है वो सरकार यहाँ पर नहीं कर रही है। हमारी एकता के द्वारा फिर एक बार यह सरकार के खिलाफ एक प्रखर आंदोलन से हम जरूर जीतेंगे, यही विश्वास के साथ मेरे दो शब्द खत्म करता हूं। धन्यवाद।
ये हमने कहा अभी punjab की धरती पे, अभी रेल punjab की रुक रही, दुकान punjab की बंद है, आपस में लोग एक दूसरे के खिलाफ punjab में हो रहे हैं, इसको बाहर ले जाना पड़ेगा।
ਬਹੁਤ ਸਾਥੀਆਂ ਦੇ ਬਟੂਏ ਜਾਂ ਹੋਰ ਕਾਗਜ਼ ਆਏ ਆ, ਜਿਹੜੇ ਜਿਹੜੇ ਸਾਥੀਆਂ ਦੇ ਕੋਈ ਪਰਸ ਜਾਂ ਹੋਰ ਡਾਕੂਮੈਂਟ ਗਵਾਚਿਆ ਸਟੇਜ ਤੋਂ ਲੈ ਸਕਦਾ।
और बाहर जब जाएगा, जब संयुक्त मोर्चा और देश का किसान सब इकट्ठा लड़ाई लड़ेगा।
ਹੁਣ ਜਗ ਗੁਰਮੀਤ ਸਿੰਘ ਮਹਿਮਾ ਜੀ ਬੈਠੇ ਆ ਕ੍ਰਾਂਤੀਕਾਰੀ ਯੂਨੀਅਨ punjab ਤੋਂ, ਉਹਨਾਂ ਕੋਲ ਸਾਰਾ ਸਮਾਨ ਆ।
जो हमने दिल्ली में लोग इकट्ठे आए, दिल्ली से आंदोलन करते हैं, हम चाहते हैं कि वही लोग फिर इकट्ठा हो और एक प्लेटफार्म पे इकट्ठा होकर अपनी बातचीत करें और इस मोर्चे को फिर बड़ा एक आंदोलन का रूप दे।
ਜਗਮੋਹਨ ਜੀ ਬੈਠੇ ਆ, ਧੰਨਵਾਦ ਕਰਨਗੇ ਸਾਰਿਆਂ ਦਾ।
punjab से बाहर तो जाने टिकैत साहब, लगता है कल जो मीटिंग होगी आपकी उससे जो है,
punjab से बाहर जाएगा अगर संयुक्त मोर्चा इकट्ठा हो जाएगा, दोनों फॉर्मों की तीनों की तालमेल हो जाएगी, तो ये punjab के बाहर भी जाएगा। punjab की धरती से बाहर जब तक ये नहीं जाएगा, ये मोर्चा जीता नहीं जाएगा।
तो कल लगता है कल के बाद जो है कोई
हमारी तालमेल कमेटी है, हमारे लीडर हैं यहाँ पे उगरा साहब, तालमेल कमेटी के अध्यक्ष हैं हमारे ये, और punjab से बाहर जाना चाहिए।
ਦੇਖੋ, ਇੱਕ ਬੜਾ ਦੁਸ਼ਪ੍ਰਚਾਰ ਹੋ ਰਿਹਾ ਸੀਗਾ ਵੀ ਐਸਕੇਐਮ ਤਾਂ ਫਟ ਗਿਆ ਜੀ, ਐਸਕੇਐਮ ਖਤਮ ਹੋ ਗਿਆ।
ਅਸੀਂ ਸੋਚਿਆ ਵੀ ਸਾਰੇ ਭਾਈਚਾਰੇ ਨੂੰ ਇਕੱਠਾ ਕਰਕੇ ਇੱਕ ਵਾਰੀ ਇਹ ਮਿੱਥ ਜਿਹੜੀ ਹੈ ਤੋੜੀ ਜਾਏ। ਅੱਜ ਜਿਸ ਤਰ੍ਹਾਂ ਇੱਥੇ ਰਿਕਾਰਡ ਗੈਦਰਿੰਗ ਹੋਈ, ਮੰਡੀ ਦੇ ਵਿੱਚ ਕਿਤੇ ਤਿਲ ਸਿੱਟਣ ਨੂੰ ਥਾਂ ਨਹੀਂ ਰਹੀ, ਹਾਲੇ ਵੀ ਲੋਕੀ ਆ ਰਹੇ ਸੀ। It proves we S K M was there, S K M is there, S K M will be there.
ਮਤੇ ਵੀ ਪਾਸ ਕੀਤੇ ਗਏ, ਸਟੇਜ ਦੇ ਉੱਤੇ ਤੋਂ ਹੀ ਬੋਲ- ਬੋਲਿਆ ਸੀਗਾ ਵੀ ਜਿਹੜੇ ਮਤੇ ਨੂੰ ਲੈ ਕੇ ਮੈਂ ਦਿੱਲੀ ਬਾਰਡਰ ਤੇ ਵੀ ਜਾਵਾਂਗੇ।
ਨਹੀਂ, ਅਸੀਂ ਅੱਜ ਫੈਸਲਾ ਕੀਤਾ ਵੀ ਕੋਈ ਵੀ ਜਥੇਬੰਦੀ ਜਿਹੜੇ ਬਾਰਡਰ ਤੇ ਲੜ ਰਹੇ ਨੇ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੇ ਕੋਈ ਨੈਗੇਟਿਵ ਕਮੈਂਟ ਕੋਈ ਨਹੀਂ ਕਰੇਗਾ। ਇੱਕ ਤਾਂ ਇਹ ਵੱਡਾ ਫੈਸਲਾ ਹੈ। ਦੂਜਾ ਇਹ ਵੀ ਫੈਸਲਾ ਕੀਤਾ ਵੀ ਉਹਨਾਂ ਨਾਲ ਤਾਲਮੇਲ ਕੀਤਾ ਜਾਏ ਕੱਲ੍ਹ ਨੂੰ।
ਕੀ ਕਹਿਣਾ ਚਾਹੋਗੇ, ਅੱਜ ਮਹਾਪੰਚਾਇਤ ਦੇ ਵਿੱਚ ਕਾਫੀ ਲੀਡਰ ਸਾਹਿਬਾਨ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਵਿਚਾਰ ਵੀ ਰੱਖੇ ਗਏ ਸੀਗੇ ਔਰ ਸੰਬੋਧਨ ਵੀ ਕੀਤੇ ਗਏ?
ਦੇਖੋ, ਕਿਸਾਨਾਂ ਦੇ ਸਵਾਲ ਤੇ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਜਿਹੜਾ ਉਹ ਸਰਕਾਰਾਂ ਨੂੰ ਹਦਾਇਤਾਂ ਦੇਣ ਲੱਗ ਪਿਆ, ਤੇ ਇੱਥੇ ਖਾਸ ਤੌਰ ਤੇ ਸਾਰੇ ਮੁੱਦੇ ਜਿਹੜੇ ਨੇ, ਇੱਥੇ ਦਾ ਵਪਾਰ ਵੀ, ਇੱਥੇ ਦੀ ਇੰਡਸਟਰੀ ਵੀ, ਸਾਰੀ ਕੁਝ ਵੱਡੇ ਕਾਰਪੋਰੇਟਸ ਹਥਿਆਉਣਾ ਚਾਹੁੰਦੇ ਨੇ। ਤੇ ਅੱਜ ਇੱਥੋਂ ਅਸੀਂ ਮੈਸੇਜ ਦਿੱਤਾ ਵੀ ਸਾਰਿਆਂ ਨੂੰ ਲੜਾਈ ਲਈ ਤਿਆਰ ਹੋਣਾ ਚਾਹੀਦਾ।
ਰਾਜੇਵਾਲ ਸਾਹਿਬ, ਅਹ, ਜਿੱਦਾਂ ਡੱਲੇਵਾਲ ਸਾਹਿਬ ਨੂੰ ਪੰਤਾਲੀ ਦਿਨ ਤੋਂ ਉੱਪਰ ਹੋ ਗਏ ਹੈ, ਕੇਂਦਰ ਸਰਕਾਰ ਮੰਗਾਂ ਤੇ ਗੌਰ ਨਹੀਂ ਕਰ ਰਹੀ।
ਇਸੇ ਦੀ ਚਿੰਤਾ ਜ਼ਾਹਰ ਕੀਤੀ, ਅਸੀਂ ਤਾਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਲੱਗਦਾ ਹੈ ਜਿਸ ਤਰ੍ਹਾਂ ਅੱਜ ਮਹਾਪੰਚਾਇਤ ਹੋਈ ਹੈ, ਮਹਾਪੰਚਾਇਤ ਤੋਂ ਬਾਅਦ ਹੁਣ ਕੋਈ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ?
ਦੇਖੋ, ਸਰਕਾਰ ਹੋਵੇ ਤਾਂ ਸੋਚਣਾ ਚਾਹੀਦਾ, ਪਰ ਮੈਨੂੰ ਨਹੀਂ ਲੱਗਦਾ ਇੱਥੇ ਸਰਕਾਰ ਨਹੀਂ ਹੈ। ਇੱਥੇ ਤਾਂ ਡਿਕਟੇਟਰਸ਼ਿਪ ਹੈ, ਸੂਡੋ ਡੈਮੋਕ੍ਰੇਸੀ ਹੈ।
ਗੱਲ ਮੌਸਮ ਦੀ ਕਰ ਲੈਂਦੇ ਆ। ਪੰਜਾਬ ਸਮੇਤ ਉੱਤਰੀ ਭਾਰਤ ਨੂੰ ਠੰਡ ਨੇ ਆਪਣੇ ਕਲਾਮੇ ਦੇ ਵਿੱਚ ਲੈ ਲਿਆ ਹੈ। ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਕਰ ਲਈ ਜਾਵੇ ਤਾਂ ਬੀਤੇ ਦੋ ਦਿਨਾਂ ਤੋਂ ਜਿੱਥੇ ਧੁੱਪ ਨਿਕਲ ਰਹੀ ਹੈ, ਆਸਮਾਨ ਸਾਫ਼ ਵੀ ਨਜ਼ਰ ਆਇਆ ਹੈ, ਪਰ ਉੱਥੇ ਹੀ ਜੇਕਰ ਗੱਲ ਰਾਤ ਦੀ ਕਰੀਏ ਤਾਂ ਰਾਤ ਦਾ ਪਾਰਾ ਜਿਹੜਾ ਉਹ ਕਾਫੀ ਹੇਠਾਂ ਡਿੱਗਿਆ ਤੇ ਹੁਣ ਖੇਤਾਂ ਦੇ ਵਿੱਚ ਕੋਰੇ ਦੇ ਕਰਕੇ ਬਰਫ਼ ਵੀ ਜੰਮਣੀ ਸ਼ੁਰੂ ਹੋ ਗਈ ਹੈ। ਅੱਜ ਤੜਕਸਾਰ ਜਲਾਲਾਬਾਦ ਹਲਕੇ ਦੇ ਤਿੰਨ ਖੇਤਾਂ ਦੇ ਵਿੱਚ ਤਾਪਮਾਨ ਤਿੰਨ ਡਿਗਰੀ ਤੋਂ ਵੀ ਹੇਠਾਂ ਦਰਜ ਕੀਤਾ ਗਿਆ। ਖੇਤਾਂ ਦੇ ਵਿੱਚ ਕੋਰੇ ਕਰਕੇ ਬਰਫ਼ ਵੀ ਜੰਮੀ ਹੋਈ ਦਿਖਾਈ ਦਿੱਤੀ। ਤੇ ਉਧਰ ਦੂਜੇ ਪਾਸੇ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਸਰੋਂ ਦੇ ਲਈ ਇਹ ਕੋਰਾ ਖਤਰਨਾਕ ਹੈ, ਜਦਕਿ ਕਣਕ ਦੇ ਲਈ ਚੰਗਾ ਵੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਬਰਸਾਤ ਨਹੀਂ ਹੁੰਦੀ ਤੇ ਸੁੱਕੀ ਠੰਡ ਪੈਂਦੀ ਹੈ ਤਾਂ ਫਿਰ ਸਾਰੀਆਂ ਫਸਲਾਂ ਨੂੰ ਜਿਹੜਾ ਆ ਨੁਕਸਾਨ ਪਹੁੰਚ ਸਕਦਾ ਹੈ।
ਮੌਸਮ ਨੂੰ ਲੈ ਕੇ ਜੀ ਪਹਿਲਾਂ ਤਾਂ ਧੁੰਦ ਬਹੁਤ ਪੈ ਰਹੀ ਸੀ, ਕਾਫੀ ਦਿਨ ਤੋਂ ਧੁੱਪ ਨਹੀਂ ਨਿਕਲ ਰਹੀ ਸੀ, ਠੰਡ ਤਾਂ ਬਹੁਤ ਮਹਿਸੂਸ ਹੋ ਰਹੀ ਸੀ ਲੋਕਾਂ ਨੂੰ। ਪਰ ਹੁਣ ਦੋ ਦਿਨ ਤੋਂ ਧੁੱਪ ਨਿਕਲ ਰਹੀ ਹੈ, ਮੌਸਮ ਖੁੱਲਿਆ ਹੋਇਆ। ਉਸ ਦੇ ਨਾਲ ਕੀ ਹੈ, ਹੁਣ ਕੋਰਾ ਪੈਣਾ ਸ਼ੁਰੂ ਹੋ ਗਿਆ, ਬਰਫ਼ ਜੰਮ ਰਹੀ ਹੈ। ਜਿਵੇਂ ਤੁਸੀਂ ਇਹ ਮੇਰੇ ਪਿੱਛੇ ਦੇਖ ਹੀ ਰਹੇ ਹੋ, ਹੁਣ ਤੁਸੀਂ ਸਰੋਂ ਦੇਖ ਰਹੇ ਹੋ, ਸਰੋਂ ਉੱਪਰੋਂ ਮੁੜ ਗਈ ਹੈ ਉਹਦੇ ਨਾਲ। ਇਸ ਦੇ ਨਾਲ ਕਣਕਾਂ ਨੂੰ ਤਾਂ ਫਾਇਦਾ ਹੈ ਕੋਰੇ ਪੈਣ ਦਾ, ਕਿਉਂਕਿ ਕਣਕ ਇਸ ਦੇ ਨਾਲ ਫੋੜ ਜ਼ਿਆਦਾ ਕਰਦੀ ਹੈ। ਬਾਕੀ ਸੁੱਕਾ ਕੋਰਾ ਵਾ, ਸੁੱਕੀ ਠੰਡ ਆ। ਐਤਕੀ ਬਾਰਿਸ਼ ਨਾ ਹੋਣ ਕਾਰਨ ਕੋਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਆ ਜਿਹੜੀ ਸਰੋਂ ਆ, ਸਰੋਂ ਦਾ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਆ ਨਾ। ਸਰੋਂ ਦੀ ਤਾਂ ਕੋਰਾ ਇੱਥੋਂ ਤੱਕ ਹੈ, ਜਿਹੜੀ ਸਰੋਂ ਨੇ ਫਲੀ ਕੱਢ ਲਈ ਹੈ, ਉਸ ਨੂੰ ਕੋਰੇ ਦੀ ਵਿੱਚ ਹੀ ਫਲੀ ਦੇ ਵਿੱਚ ਸਰੋਂ ਦੇ ਦਾਣੇ ਨੂੰ ਹੀ ਖਤਮ ਕਰ ਦਿੰਦਾ ਹੈ ਕੋਰਾ। ਇਸ ਕਰਕੇ ਬਾਰਿਸ਼ ਬਹੁਤ ਜ਼ਰੂਰੀ ਸੀ, ਪਰ ਐਤਕੀ ਬਾਰਿਸ਼ਾਂ ਸਰਦੀ ਦੇ ਵਿੱਚ ਹੋਈਆਂ ਹੀ ਨਹੀਂ। ਜਦੋਂ ਤੋਂ ਅਸੀਂ ਝੋਨਾ ਵੱਢਿਆ ਵਾ ਲੈ ਕੇ, ਇੱਕ ਵਾਰ ਝੋਨੇ ਨੂੰ ਡੇਗ ਜ਼ਰੂਰ ਗਿਆ ਸੀ, ਮੀਂਹ ਹਨੇਰੀ ਆਇਆ ਸੀ, ਲੇਕਿਨ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ।
ਇਸ ਕਰਕੇ ਕੋਹਰਾ ਬਹੁਤ ਜ਼ਿਆਦਾ ਪੈ ਰਿਹਾ ਵਾ, ਦੋ ਦਿਨ ਤੋਂ ਕੋਹਰਾ ਪੈ ਰਿਹਾ। ਜੇ ਐਵੇਂ ਮੌਸਮ ਖੁੱਲ੍ਹਦਾ ਰਹੇਗਾ ਰੋਜ਼ ਤੇ ਦਿਨ ਦੀ ਦਿਨ ਇਹ ਕੋਹਰਾ ਵਧੇਗਾ ਜੀ, ਕੋਹਰੇ ਨੇ ਵਧਣਾ ਵਾ।
ਹੂੰ
ਤੇ ਜੇਕਰ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੁੰਦੀ ਹੈ ਤੇ ਫਿਰ ਇਸ ਕੋਹਰੇ ਦਾ ਵੀ ਫਾਇਦਾ ਹੋਏਗਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਫਸਲਾਂ ਵਾ ਥੱਲੇ ਪਾਣੀ ਹੋਏਗਾ। ਜਦੋਂ ਇਹ ਸੁੱਕਾ ਕੋਹਰਾ ਪੈਂਦਾ, ਸੁੱਕੀ ਠੰਡ ਪੈਂਦੀ ਹੈ, ਇਹ ਫਸਲਾਂ ਨੂੰ ਤਾਂ ਕੀ ਇਹ ਆਦਮੀ ਨੂੰ ਹੀ ਨੁਕਸਾਨ ਕਰਦੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਘਾਹ 'ਤੇ ਬਰਫ਼ ਜੰਮੀ ਪਈ ਹੈ, ਅਸਵਾਹ 'ਤੇ ਬਰਫ਼ ਜੰਮੀ ਪਈ ਹੈ, ਤੇ ਸੁੱਕੀ ਠੰਡ ਜਦੋਂ ਬੰਦੇ ਨੂੰ ਲੈਂਦੀ ਹੈ ਤੇ ਬੰਦੇ ਨੂੰ ਹੀ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੀ ਹੈ, ਕਿਉਂਕਿ ਇਹ ਬੰਦੇ ਦੇ ਹੱਡ ਚੀਰ ਦਿੰਦੀ ਹੈ।
ਹੂੰ
ਇਸ ਕਰਕੇ ਬਾਰਿਸ਼ ਜ਼ਰੂਰੀ ਹੈ। ਤੇ ਬਾਕੀ ਬਾਰਿਸ਼ ਪੈਣ ਨਾਲ ਫਿਰ ਧੁੰਦਾਂ ਦੇ ਦੌਰ ਵੀ ਵਧਣਗੇ। ਅਸੀਂ ਕਹਿੰਦੇ ਧੁੰਦ ਨਾਲੋਂ ਤਾਂ ਕੋਹਰਾ ਠੀਕ ਹੈ, ਪਰ ਜਿਹੜਾ ਇੰਨਾ ਜ਼ਿਆਦਾ ਵੀ ਕੋਹਰਾ ਨਹੀਂ ਪੈਣਾ ਚਾਹੀਦਾ ਕਿ ਜਿਹਦੇ ਨਾਲ ਫਸਲਾਂ ਦਾ ਹੀ ਨੁਕਸਾਨ ਹੋ ਜਾਵੇ। ਜੇ ਜ਼ਿਆਦਾ ਕੋਹਰਾ ਪਏਗਾ ਫਿਰ ਕਣਕ ਨੂੰ ਵੀ ਨੁਕਸਾਨ ਹੈ ਜੀ।
ਹੂੰ ਜੇ ਤਾਂ ਹੂੰ
ਜੇ ਬਹੁਤ ਜ਼ਿਆਦਾ ਕੋਹਰਾ ਪਏਗਾ, ਐਵੇਂ ਸੁੱਕੀ ਠੰਡ ਪੈਂਦੀ ਰਹੇਗੀ, ਫਿਰ ਕਣਕਾਂ ਦਾ ਵੀ ਨੁਕਸਾਨ ਆ। ਬਾਰਿਸ਼ ਜ਼ਰੂਰੀ ਹੈ।
ਹੂੰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਦਿਨੇ ਤਾਂ ਵੀਹ ਬਾਈ ਡਿਗਰੀ ਹੋ ਜਾਂਦਾ ਤੇ ਰਾਤ ਨੂੰ ਜਾਂ ਤੜਕਸਾਰ ਕਿੰਨਾ ਹੁੰਦਾ?
ਦੇਖੋ ਜੀ, ਸਵੇਰੇ ਤਾਂ ਨਿਕਲੇ ਨਹੀਂ ਜਾਂਦਾ ਬਾਹਰ, ਤੇ ਜਿਵੇਂ ਹੁਣ ਖੜ੍ਹੇ ਆ ਤੇ ਪੈਰ ਠਰੀ ਜਾਂਦੇ ਜਿਵੇਂ ਬਰਫ਼ 'ਚ ਬੈ ਖੜ੍ਹੇ ਹੁੰਦੇ ਆ। ਤੇ ਲੇਕਿਨ ਕੱਲ੍ਹ ਦਿਨੇ ਤਾਂ ਇੰਨਾ ਕੁ ਤਾਪਮਾਨ ਸੀਗਾ ਵੀ ਧੁੱਪੇ ਬੈਠਾ ਨਹੀਂ ਜਾਂਦਾ ਸੀਗਾ।
ਹੂੰ
ਇੱਕਦਮ ਧੁੱਪ ਇਸ ਤਰ੍ਹਾਂ ਹੋ ਗਈ ਸੀ ਜਿਵੇਂ ਗਰਮੀਆਂ ਦੀ ਧੁੱਪ ਹੁੰਦੀ ਹੈ। ਇਹ ਵੀ ਨੁਕਸਾਨਦੇਹ ਹੈ ਬਾਰਿਸ਼ ਨਾ ਹੋਣ ਕਾਰਨ, ਵੀ ਦਿਨੇ ਜ਼ਿਆਦਾ ਧੁੱਪ ਤੇ ਰਾਤ ਨੂੰ ਜ਼ਿਆਦਾ ਠੰਡ, ਦਿਨੇ ਗਰਮੀ ਪੈਣੀ, ਰਾਤ ਨੂੰ ਠੰਡ ਪੈਣੀ, ਇਹ ਫਸਲਾਂ ਵਾਸਤੇ ਵੀ ਨੁਕਸਾਨਦੇਹ ਹੈ ਤੇ ਲੋਕਾਂ ਵਾਸਤੇ ਵੀ ਨੁਕਸਾਨਦੇਹ ਹੈ।
ਹੂੰ।
ਤਾਂ ਧੁੰਦ ਦੇ ਕਾਰਨ ਇੱਕ ਸੜਕ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ, ਜਦਕਿ ਪੰਜ ਲੋਕ ਜ਼ਖਮੀ ਵੀ ਹੋਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹੰਦ ਦੇ ਸਹਾਇਕ ਥਾਣੇਦਾਰ ਜਸਮੇਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸੋਂਡਾ ਪਿੰਡ ਦੇ ਕੋਲ ਧੁੰਦ ਦੇ ਕਾਰਨ ਇੱਕ ਕਾਰ ਦਾ ਦਰਖਤ ਦੇ ਵਿੱਚ ਟਕਰਾਉਣ ਕਰਕੇ ਵੱਡਾ ਹਾਦਸਾ ਹੋ ਗਿਆ, ਜਿਸ ਦੇ ਵਿੱਚ ਸਵਾਰ ਦੋ ਲੋਕਾਂ ਦੀ ਮੌਤ ਹੋਈ ਅਤੇ ਪੰਜ ਵਿਅਕਤੀ ਜ਼ਖਮੀ ਦੱਸੇ ਗਏ ਨੇ। ਉਹਨਾਂ ਨੇ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਲੋਕ ਆਪਣੇ ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਦੇ ਲਈ ਫੁੱਲ ਪਾਉਣ ਦੇ ਲਈ ਜਾ ਰਹੇ ਸੀ ਤੇ ਜਦੋਂ ਇਹ ਪਿੰਡ ਸੋਢਾ ਦੇ ਨਜ਼ਦੀਕ ਗੁਜ਼ਰ ਰਹੇ ਸੀ ਤਾਂ ਧੁੰਦ ਦੇ ਕਰਕੇ ਮੋੜ ਦਾ ਪਤਾ ਨਹੀਂ ਲੱਗਿਆ ਅਤੇ ਇਹ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋਈ ਹੈ ਤੇ ਪੰਜ ਜ਼ਖਮੀ ਦੱਸੇ ਗਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਥਾਣਾ ਸਰਹਿੰਦ ਦੇ ਅਧੀਨ ਆਉਂਦੇ ਪਿੰਡ ਸੌਂਡੇ ਦੇ ਨਜ਼ਦੀਕ ਧੁੰਦ ਦੇ ਕਾਰਨ ਇੱਕ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਪੰਜ ਵਿਅਕਤੀ ਜ਼ਖਮੀ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਜਸਮੀਰ ਸਿੰਘ ਨਾਲ। ਸਰ, ਕੀ ਮਾਮਲਾ ਹੋਇਆ ਹੈ?
ਹਾਂਜੀ ਬਾਈ ਜੀ, ਇਹ ਜੀ ਇੱਕ ਪਰਿਵਾਰ ਦਾ ਪਰਿਵਾਰ ਕਿਸੇ ਨਜ਼ਦੀਕੀ ਅਮ, ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਉਣ ਚੱਲਿਆ ਤਾਂ ਕੀਰਤਪੁਰ ਸਾਹਿਬ ਆ। ਇਹ ਅੱਜ ਦੀ ਸਰਦੂਲਗੜ੍ਹ ਆ, ਜ਼ਿਲ੍ਹਾ ਮਾਨਸਾ ਤੋਂ। ਜਦੋਂ ਇਹ ਪਿੰਡ ਆਪਣਾ ਜੱਲਾ ਸੌਂਡਾ, ਜੱਲਾ ਲੰਘ ਕੇ ਸੌਂਡਾ ਪਿੰਡ ਤੋਂ ਪਹਿਲਾਂ ਜੀ ਇੱਕ ਮੋੜ ਆਂਦਾ, ਮੋੜ ਅ, ਮੋੜ ਅੱਜ ਧੁੰਦ ਬੜੀ ਸੀ, ਧੁੰਦ ਦੇ ਕਾਰਨ ਮੋੜ ਦਿਖਿਆ ਨਹੀਂ ਹੈਗਾ ਤੇ ਜਿਹੜਾ ਅਮ, ਮੋੜ ਮੁੜਿਆ ਨਹੀਂ ਜੀ, ਗੱਡੀ ਨਾਲ ਕੱਟਿਆ ਨਹੀਂ ਹੈ ਜੀ, ਇੱਕ ਦਰਖਤ ਦੀ ਖੱਬਿਆ ਤੋਂ ਦਰਖਤ ਦੇ ਨਾਲ ਗੱਡੀ ਟਕਰਾ ਗਈ।
ਟਕਰਾਉਣ ਦੇ ਨਾਲ ਦੋ ਵਿ- ਅਹ ਬੰਦਿਆਂ ਦੇ ਮੌਕੇ ਤੇ ਮੌਤ ਹੋ ਗਈ, ਜਿਨ੍ਹਾਂ ਦੀ ਇੱਕ ਦਾ ਨਾਮ ਰਜਿੰਦਰ ਸਿੰਘ ਸੀਗਾ ਜੀ ਤੇ ਦੂਜੇ ਦਾ ਨਾਮ ਬਲਬੀਰ ਸਿੰਘ, ਉਮਰ ਸੱਠ ਤੇ ਪੈਂਹਠ ਸਾਲ ਸੀ ਦੋਨਾਂ ਦੀ, ਤੇ ਪੰਜ ਵਿਅਕਤੀ ਸੀ ਜ਼ਖਮੀ ਹੋ ਗਏ, ਨਛੱਤਰ ਸਿੰਘ, ਗੁਰਦੀਪ ਸਿੰਘ, ਜਸਵਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ। ਇਹ ਪੰਜੇ ਬੰਦੇ ਜ਼ਖਮੀ ਹਾਲਤ, ਮਤਲਬ ਫਤਿਹਗੜ੍ਹ ਸਾਹਿਬ ਇਲਾਜ ਚੱਲਦਾ ਜੀ ਉਹਨਾਂ ਦਾ। ਤੇ ਇਹ ਕੁਦਰਤੀ ਅਚਾਨਕ ਧੁੰਦ ਕਾਰਨ ਹਾਦਸਾ ਵਾਪਰਿਆ ਜੀ ਇਹ, ਕਿ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ।
ਇਹ ਕਿੱਥੇ ਜਾ ਰਹੇ ਸੀਗੇ, ਪਤਾ ਲੱਗਿਆ ਕੁਝ?
ਇਹ ਕੀਰਤਪੁਰ ਸਾਹਿਬ ਜਾ ਰਹੇ ਸੀ, ਇਹ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਤੇ ਫੁੱਲ ਪਾਉਣ ਚੱਲੇ ਸੀ ਅੱਜ ਮਾਰਨਿੰਗ ਸਵੇਰੇ ਸਾਢੇ ਅੱਠ ਦੇ ਕਰੀਬ ਇਹ ਹਾਦਸਾ ਵਾਪਰਿਆ।
ਇਹ ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਆਪਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ ਜੀ, ਅਹ ਇੱਕ ਸੌ ਪਚਾਨਵੇਂ ਬੀ ਐਨ ਐਸ ਤਹਿਤ, ਨਵੀਂ ਧਾਰਾ ਦੇ ਤਹਿਤ ਇੱਕ ਸੌ ਇਹਦੀ ਧਾਰਾ ਆਹ ਕਰਕੇ ਜੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਹ ਜਿਹੜੀ ਡੈੱਡ ਬੋਡੀ ਸੰਸਕਾਰ ਲਈ ਪਰਿਵਾਰ ਦੇ ਹਵਾਲੇ ਕਰ ਦੇਵਾਂਗੇ ਜੀ।
ਧੁੰਦ ਵਾਪ ਧੁੰਦ ਕਾਰਨ ਹਾਦਸਾ ਵਾਪਰਿਆ, ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਵਾਹਨ ਚਲਾਉਂਦੇ?
ਲੋਕਾਂ ਨੂੰ ਤਾਂ ਇਹੀ ਹੈ ਜੀ ਵੀ ਧੁੰਦ ਦੇ ਵਿੱਚ ਘੱਟ ਨਿਕਲ, ਜੇ ਕਿਤੇ ਅਚਨਚੇਤ ਜਾਣਾ ਵੀ ਪੈ ਗਿਆ, ਸਲੋ ਚਲਾਉਣ, ਚਾਰੇ ਇੰਡੀਕੇਟਰ ਲਾ ਕੇ ਰੱਖਣ, ਲਾਈਟਾਂ ਚਲਾਉਣ, ਫਿਰ ਵੀ ਆਪਣਾ ਪੂਰੀ ਅਲਰਟ ਹਾਲਤ ਦੇ ਵਿੱਚ ਚਲਾਉਣ ਇਹ ਐਕਟਿਵ ਹੋ ਕੇ, ਕਿਸੇ ਮੋਬਾਈਲ ਦਾ ਜਾਂ ਹੋਰ ਕਿਸੇ ਦਾ ਯੂਜ਼ ਨਾ ਇਸਤੇਮਾਲ ਨਾ ਕਰਨ, ਵੀ ਇਹ ਕੁਦਰਤੀ ਹਾਦਸੇ ਵਾਪਰਦੇ ਆ, ਇਹ ਬਹੁਤ ਨੁਕਸਾਨਦਾਇਕ ਹੈ ਇਹ। ਇਸ ਕਰਕੇ ਇਹੀ ਬੇਨਤੀ ਹੈ ਵੀ ਨਾ ਇਹ ਉਹ ਕਰਨ, ਧੁੰਦ ਦੇ ਵਿੱਚ ਜ਼ਿਆਦਾ ਨਿਕਲਣਾ, ਜੇ ਨਿਕਲਣਾ ਪੈ ਗਿਆ ਜ਼ਰੂਰੀ ਕਿਤੇ ਤਾਂ ਪੂਰੀ ਆਪਣੀ ਸੇਫਟੀ ਰੱਖਣ ਇਹ। ਧੰਨਵਾਦ ਜੀ।
ਸੋ ਇਹ ਸਨ ਜਸਮੀਤ ਸਿੰਘ, ਜਿਨ੍ਹਾਂ ਨੇ ਪੂਰੀ ਘਟਨਾ ਬਾਰੇ ਜਾਣਕਾਰੀ ਦਿੱਤੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।
ਤੇ ਉਧਰ ਜੰਡਿਆਲਾ ਗੁਰੂ ਦੇ ਵਿੱਚ ਇੱਕ ਵੱਡੀ ਵਾਰਦਾਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫੇਰ ਤੋਂ ਚੋਰਾਂ ਨੇ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ, ਕਿਉਂਕਿ ਮੌਸਮ ਨੂੰ ਦੇਖਦੇ ਹੋਏ ਜਿੱਥੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਉਸ ਦਾ ਫਾਇਦਾ ਵੀ ਉਠਾਉਂਦੇ ਹੋਏ ਚੋਰ ਨਜ਼ਰ ਆਏ ਨੇ ਤੇ ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਂਕ ਦੇ ਵਿੱਚ ਦੋ ਦੁਕਾਨਾਂ ਦੇ ਚੋਰਾਂ ਦੇ ਵੱਲੋਂ ਤਾਲੇ ਤੋੜੇ ਗਏ ਨੇ, ਜਿਸ ਦੇ ਵਿੱਚ ਇੱਕ ਗਗਨ ਟੇਲਰ ਦੀ ਦੁਕਾਨ ਹੈ ਅਤੇ ਇੱਕ ਸਲੂਨ ਹੈ, ਜਿਨ੍ਹਾਂ ਦੇ ਸ਼ਟਰ ਤੋੜ ਦਿੱਤੇ ਗਏ। ਗਗਨ ਟੇਲਰ ਦੇ ਮਾਲਕ ਨੇ ਦੱਸਿਆ ਕਿ ਉਸ ਦਾ ਤਕਰੀਬਨ ਚਾਲੀ ਹਜ਼ਾਰ ਦਾ ਜੋ ਉੱਥੇ ਸਮਾਨ ਪਿਆ ਸੀ, ਯਾਨੀ ਕਿ ਕੋਟ ਪੈਂਟ ਪਏ ਸੀ, ਉਹਨਾਂ ਨੂੰ ਚੋਰ ਲੁੱਟ ਕੇ ਲੈ ਗਏ। ਇਸ ਤੋਂ ਇਲਾਵਾ ਗਾਹਕਾਂ ਦੇ ਵੱਲੋਂ ਸੀਣ ਵਾਸਤੇ ਦਿੱਤੇ ਗਏ ਕੱਪੜੇ ਵੀ ਜਿਹੜੇ ਨੇ ਉਹ ਗਾਇਬ ਸਨ। ਇਸ ਮੌਕੇ ਤੇ ਚੌਂਕੀ ਇੰਚਾਰਜ ਸਬ ਇੰਸਪੈਕਟਰ ਨਰੇਸ਼ ਕੁਮਾਰ ਦੇ ਨਾਲ ਗੱਲਬਾਤ ਕਰੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਚੋਰਾਂ ਦੀ ਤਲਾਸ਼ ਜਾਰੀ ਹੈ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਉੱਥੇ ਹੀ ਜੇਕਰ ਗੱਲ ਸਬ ਇੰਸਪੈਕਟਰ ਨਰੇਸ਼ ਕੁਮਾਰ ਦੀ ਕੀਤੀ ਜਾਵੇ ਤਾਂ ਉਹਨਾਂ ਨੇ ਮੀਡੀਆ ਰਾਹੀਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਕੀਤੀ ਹੈ ਕਿ ਇਸ ਧੁੰਦ ਦੇ ਮੌਸਮ ਦੇ ਵਿੱਚ ਉਹ ਆਪਣੇ ਚੌਂਕਾਂ ਦੇ ਵਿੱਚ ਚੌਕੀਦਾਰ ਜ਼ਰੂਰ ਰੱਖਣ ਅਤੇ ਦੁਕਾਨਾਂ ਦੇ ਉੱਪਰ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਉਹ ਜ਼ਰੂਰ ਲਗਾਏ ਜਾਣ।
ਆ ਸਾਰੇ ਇੱਥੋਂ ਤੱਕ ਮੇਰੇ ਕਵਰ ਦੇ।
ਇਹ ਗਾਹਕਾਂ ਦੇ ਹੀ ਕੋਟ ਪੈਂਟ ਹੈ?
ਹਾਂਜੀ, ਗਾਹਕਾਂ ਦੇ ਸੀ, ਗਾਹਕਾਂ ਦੇ ਸੀ।
ਹੋਰ ਕੀ ਨੁਕਸਾਨ ਹੋਰ ਵੀ?
ਹਾਂਜੀ, ਹੋਰ ਪੰਜ ਹਜ਼ਾਰ ਰੁਪਏ ਨਕਦੀ ਸੀ, ਉਹ ਲੈ ਗਏ।
ਕਿਹੜਾ, ਕਿੰਨੇ ਵਜੇ ਦੀ ਗੱਲ ਹੈਗੀ ਹੈ?
ਇਹ ਮੈਂ ਰਾਤੀ ਸਾਢੇ ਅੱਠ ਬੰਦ ਕਰਕੇ ਗਿਆ ਵਾਂ ਜੀ, ਤੇ ਸਵੇਰ ਸੱਤ ਵਜੇ ਇੱਥੋਂ ਕਿਸੇ ਮਤਲਬ ਰਾਹਗੀਰ ਨੇ ਮੈਨੂੰ ਦੱਸਿਆ ਸੀ ਫੋਨ ਕਰਕੇ ਵੀ ਤੁਹਾਡੇ ਤਾਲੇ ਟੁੱਟੇ ਹੋਏ ਨੇ।
ਹੂੰ ਹੂੰ
ਫਿਰ ਮੈਂ ਆ ਕੇ ਦੇਖਿਆ ਤੇ ਫਿਰ ਇੱਦਾਂ ਦਾ ਨੁਕਸਾਨ ਹੋਇਆ।
ਇਹਦੇ ਸੰਬੰਧ 'ਚ ਸਭ ਬਦਲੇ ਇਹ ਆ ਗੱਲ ਵੀ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾ ਹੰਦਾਲ ਕਲੋਨੀ ਦਾ ਰਹਿਣ ਵਾਲਾ ਆ। ਇਹਨਾਂ ਦੀ ਟੇਲਰ ਮਾਸਟਰ ਦੀ ਦੁਕਾਨ ਆ, ਗਗਨ ਟੇਲਰ ਦੀ ਦੁਕਾਨ ਆ ਬਾਲਮੀਕ ਚੌਂਕ ਦੇ ਵਿੱਚ। ਬਾਲਮੀਕ ਚੌਂਕ ਤੋਂ ਜਦੋਂ ਅ, ਹੰਦਾਲ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ, ਉੱਥੇ ਚੌਂਕ 'ਚ ਦੁਕਾਨ ਆ। ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇੰਟੀਮੇਸ਼ਨ ਦਿੱਤੀ ਹੈ ਵੀ ਸ਼ਟਰ ਟੁੱਟਿਆ, ਤਾਲੇ ਟੁੱਟੇ ਆ। ਅਸੀਂ ਜਾ ਕੇ ਮੌਕਾ ਵੇਖ ਆਏ ਆ, ਸਾਰਾ ਕੁਝ ਇਹਨਾਂ ਨੇ ਸਾਨੂੰ ਕੰਪਲੇਂਟ ਦੇ ਦਿੱਤੀ ਹੈ ਤੇ ਜੋ ਵੀ ਹੈਗੀ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਦੀ ਜਿਹੜੀ ਹੈ ਕਰ ਦਿੱਤੀ ਜਾਵੇਗੀ ਤੇ ਤਸਦੀਕ ਕਰ ਲਿਆ ਜਾਵੇਗਾ ਵੀ ਕੀ ਕੀ ਉਹਦੇ ਵਿੱਚ ਕੀ ਨੁਕਸਾਨ।
ਨੁਕਸਾਨ ਕਿੰਨਾ ਕੁ ਨੁਕਸਾਨ ਉਹਦਾ ਹੋਇਆ ਦੁਕਾਨ?
ਅਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਅਸੀਂ ਦੱਸਦੇ ਹਾਂ ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੂੰ ਕੋਈ ਆਪਣੇ ਨਹੀਂ, ਮੈਂ ਕਿਹਾ ਸਾਰੇ ਸਾਨੂੰ ਜਿਹੜੀ ਹੈ ਨਾ ਜੋ ਵੀ ਤੁਹਾਡੇ ਕੋਲ ਕੱਪੜੇ ਆਏ ਉਹਨਾਂ ਦੀ ਸਾਰੀ ਵਗੈਰਾ ਸਾਨੂੰ ਡਿਟੇਲ ਦਿਓ ਤੇ ਡਿਟੇਲ 'ਚੋਂ ਜੋ ਮਿਸਿੰਗ ਨੇ ਉਹਦੇ ਬਾਰੇ ਸਾਡੇ ਸਾਡੇ ਨਾਲ ਗੱਲ ਕਰੋ।
ਕੋਈ ਸੀਸੀਟੀਵੀ ਵਗੈਰਾ ਦੀ ਕੋਈ ਫੁਟੇਜ?
ਲਾਗੇ ਕੋਈ ਸੀਸੀਟੀਵੀ ਕੈਮਰੇ ਨਹੀਂ, ਜਦੋਂ ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਹਾਂ ਵੀ ਕਮ ਸੇ ਕਮ ਚੌਕੀਦਾਰ ਲਗਾਓ, ਚੌਕੀਦਾਰ ਲਗਾਓ ਤੇ ਆਪਣੇ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਓ ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ। ਪਰ ਅਜਿਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜੀ ਨਹੀਂਗਾ। ਇਸ ਵਕਤ ਤੁਸੀਂ ਵੀ ਇਸ ਆਪਣੇ ਤੌਰ ਦੇ ਉੱਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਵੀ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੌਕੀਦਾਰ ਲਗਾਉਣ।
ਇਹਦੇ ਵਿੱਚ ਵੀ ਸਰ ਸ਼ਟਰ ਤੋੜੇ ਗਏ ਜਾਂ ਕੋਈ ਕਿਸੇ ਹੋਰ ਤਰੀਕੇ ਨਾਲ ਚੋਰੀ ਹੋਈ?
ਸ਼ਟਰ ਹੀ ਸ਼ਟਰ ਸ਼ਟਰਾਂ ਦੇ ਤਾਲੇ ਤੋੜ ਗਏ ਨੇ।
ਤਾਲੇ ਤੋੜੇ ਗਏ।
ਹਾਂਜੀ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।